ਕਿਹੜੇ ਕਬੂਤਰਾਂ ਚ ਬਈ ਇਹ?
ਇਹ ਯਾਰ ਆਪਣੇ ਉਹ ਦੂਜੇ ਆ ਕਾਕੇ ਮਿੱਡੂਮਾਨ ਵਾਲੇ ਕਬੂਤਰ।
ਉਹ ਪੁਰਾਣੇ ਕਬੂਤਰ ਚੱਲੇ ਆਉਂਦੇ ਆ ਉਹ।
ਹਾਂ, ਇਹ ਆਪਣੀ ਛਿਵੀਆਂ ਜਿੱਤੀ ਸੀਗੀ।
ਸੀਵੀਆਂ।
ਹਾਂ, ਆ ਸਾਡੇ ਨਾਲ ਹੀ ਆ, ਕਲੱਬ ਦੀ ਬਾਜੀ ਸੀਗੀ।
ਠੀਕ ਹੈ।
ਝਾੜ ਪਈ ਹੋਈ ਆ ਬੱਚੇ ਬੱਚੇ ਹਾਂ, ਝਾੜ ਪੈ ਗਈ ਫਿਰ ਬੱਚੇ ਤੋਂ ਨਾਲ।
ਝਾੜੇ ਪਏ ਹੋਏ ਆ। ਐਤਕੀ ਜਿੱਤੀ ਸੀ ਇਹ?
ਇਹ ਮਗਰਲੇ ਸਾਲ ਐਂਕੀ ਤਾਂ ਹੋਈ ਨਹੀਂ ਨਾ ਉੱਥੇ ਬਾਜੀ, ਕਲੱਬ ਦੀ ਸੀਗੀ ਅਗਲੇ ਸਾਲ ਸਾਡੇ ਪਿੰਡ ਦੇ ਨੇ ਬਣਾਇਆ ਸੀਗਾ, ਕੱਲੀ ਰਹਿ ਗਈ ਜੀ ਉੱਥੇ, ਇੱਕ ਰਮਣੇ ਨਾਲ ਵੰਡ ਲਈ ਸੀ ਬਾਜੀ।
ਅੱਛਾ, ਕਲੱਬ ਵਾਲੀਆਂ ਮੈਂ ਸੀਲ ਵਾਲੀਆਂ।
ਹਾਂ, ਤੇ ਉਦੋਂ ਛਿਵੀਆਂ।
ਠੀਕ ਆ। ਸੀਵੀਆਂ।
ਹਾਂ, ਪਹਿਲਾਂ ਇਹ ਹਾਂ ਜਾਣੀ ਕਿ ਇਹ ਪਿਆਰੇ ਪੁੱਤ ਜਾਂਦੇ ਨਹੀਂ ਜਮੀ, ਜਾਣੀ ਕਿ ਜਿੰਨੇ ਕ ਛੱਡੇ ਆਪਾਂ।
ਇਹ ਜਮਾ ਪਿਓਰ ਹੈਗਾ ਕਿਵੇਂ ਡੁਮਾਨ ਵਾਲੇ। ਹੂੰ। ਭੱਜੇ ਨਹੀਂ, ਭੱਜੇ ਨੀ।
ਹੂੰ, ਉੜਦੇ ਬਹੁਤ ਵਧੀਆ ਰਹੇ। ਤੇ ਇੱਕ ਇਹ ਡੱਲੇ ਜਿੱਤੀ ਸੀ ਫਰਿੱਜ, ਉਦੋਂ ਤੂੰ ਉੱਥੇ ਵੀ ਸੀਗਾ, ਜਿਹੜੀ ਆਪਾਂ ਨੂੰ ਪਰ ਪਰਚੀ 'ਚ ਨਿਕਲੀ ਸੀ ਫਰਿੱਜ।
ਹਾਂ। ਹੂੰ।
ਤੇ ਉਹ
ਤੇਰੇ ਉੱਤੇ ਮਰਦੇ ਹਾਂ ਪਿਆਰ ਤੈਨੂੰ ਕਰਦੇ। ਆਹ ਕਿਹੜੇ ਕਬੂਤਰਾਂ ਚੋਂ?
ਇਹ ਇਹ ਲੋਹਗੜ੍ਹ ਉੱਡੀ ਸੀ।
ਇਹ ਕਿਹੜੇ?
ਇਹ ਇਹ ਕਬੂਤਰ ਆਪਣੇ ਜਿਹੜੇ ਮੁੱਲ ਵਾਲੇ ਮੈਂ ਤੁਹਾਨੂੰ ਦਿਖਾਏ ਦੱਸਿਆ ਉਹ ਵਿੱਚ ਆਉਣਗੇ, ਇਹ ਉਹਨਾਂ ਨੇ ਕੱਢੀ ਸੀ।
ਹੂੰ। ਅੱਛਾ, ਜਿਹੜੇ ਮੁੱਲ ਲਿਆਂਦੇ ਸੀ ਕਬੂਤਰ।
ਹਾਂ, ਇਹ ਆਪਾਂ ਲੋਹਗੜ੍ਹ ਛੱਡੀ ਸੀਗੀ, ਮੁੰਡਾ ਆਪਣੇ ਨਾਲ ਬਲਦ ਭਜਾਉਂਦੇ ਜੱਸੇ ਹੋਣੀ ਮਹਿਮਾ ਸਿੰਘ ਵਾਲੇ, ਉਹਨਾਂ ਨੇ ਬਾਜੀ ਕਰਾਈ ਸੀਗੀ।
ਹੂੰ।
ਤੇ ਉਦਣ ਕਬੂਤਰ ਰਹਿ ਗਏ ਸੀ, ਮੈਂ ਕਹਿੰਦਾ ਗਿਆਰਾਂ ਕੁ ਬਾਰਾਂ, ਵਾਹਵਾ ਟਾਈਮ ਦੀ ਗੱਲ ਆ, ਜਾਣੀ ਕਿ ਹੋ ਗਏ, ਜਾਣੀ ਕਿ ਮਤਲਬ ਤਿੰਨ ਚਾਰ ਸਾਲ ਦੀ ਗੱਲ ਆ।
ਹੂੰ। ਹੂੰ।
ਤੇ ਬਹੁਤ ਚੰਗੀ ਉੱਡੀ ਸੀ ਇਹ, ਉੱਥੇ ਜਿੱਤੀ ਸੀਗੀ।
ਕਿੰਨੇ ਚਿਰ ਦੀ ਹੋ ਗਈ ਇਹ?
ਇਹ ਹੋਊਗੀ ਯਾਰ ਮੰਨ ਲਾ ਚਾਰ ਪੰਜ ਸਾਲ ਦੀ ਤਾਂ ਹੋਊ, ਚਾਰ ਸਾਲ ਤਾਂ ਮੰਨ ਲਾ ਬਾਜੀ ਛੱਡੀ ਨੂੰ ਹੀ ਹੋ ਗਏ, ਪੰਜ ਕੁ ਸਾਲ ਦੀ ਲਾ ਲਾ ਤੂੰ, ਇੰਨੇ ਕੁ ਦੀ ਤਾਂ ਹੋਊਗੀ।
ਹੂੰ। ਹੂੰ। ਅੱਛਾ, ਆਹ ਕਿਹੜਾ ਚ ਬਈ ਆ?
ਆਹ ਸ਼ਾਹ ਕੀ ਮੀਰਾ ਵਿੱਚੋਂ ਆ ਗਏ, ਜਾਣੀ ਕਹਿ ਦਿੰਨੇ ਆਪਾਂ ਮੀਰਾ ਜਿਵੇਂ ਚੱਲਦੇ ਆਉਂਦੇ ਆ ਹੈ, ਜਾਣੀ ਕਿ ਇਹ ਆਹ ਕਬੂਤਰ ਤੇ ਕਾਕੇ ਮਿੱਡੂ ਮਣ ਵਾਲੇ ਸ਼ਾਹ ਅੱਖਾਂ ਕਬੂਤਰ ਹੀ ਆ ਕਿ ਸਾਡੇ ਕੋਲੇ, ਉਹਨਾਂ ਤੋਂ ਬਰੀਡ ਬਣੀ ਹੋਈ ਆ ਇਹ।
ਇਹ। ਹੂੰ। ਹੂੰ। ਠੀਕ ਆ।
ਹੂੰ, ਇਹ ਇੱਕ ਇਹ ਆ, ਇੱਕ ਸ਼ਾਹ ਵਾਲੇ ਬਾਬੇ ਘੰਡੇ ਮੰਨੇ ਵਾਲੇ ਕਬੂਤਰਾਂ ਤੋਂ, ਤੇ ਇਹਨਾਂ ਚੋਂ ਆ।
ਹੂੰ। ਕਬੂਤਰ ਬਣੇ ਆ ਸਾਰੇ।
ਹਾਂ, ਬਸ ਉਹੀ ਚਾਰ ਕੁ ਕਬੂਤਰਾਂ ਤੋਂ ਹੀ ਕਬੂਤਰਾਂ ਦਾ ਮੇਲ ਆ ਯਾਰ ਆਪਣੇ ਕੋਲੇ ਅੱਗੇ।
ਹੂੰ।
ਬਾਹਲਾ ਨਾ ਕਿਸੇ ਕੋਲੇ ਆਪਾਂ ਜਾਂਦੇ ਵੀ ਨੀ ਗੇ, ਨਾ ਲਿਆਉਂਦੇ ਆ।
ਬਹੁਤ ਚੰਗੇ ਕਬੂਤਰ ਆ।
ਐਂਕੀ ਇਹਦੀ ਮੈਂ ਧੀ ਛੱਡੀ ਸੀਗੀ, ਮੰਨ ਲਾ ਆਹ ਪੰਡੋਰ ਇੱਥੇ ਸੌਲੀ, ਉਹ ਰਾਤ ਨੂੰ ਤਾਂ ਦੂਜੇ ਰਾਤ ਨੂੰ ਬੈਠੀ ਨਹੀਂ ਗਈ ਗੀ ਉਹ ਦੁੱਸਰ 'ਚ, ਤੇ ਫੜੀ ਨਹੀਂ ਗਈ ਜਾਤੋਂ, ਦੂਜੇ ਦਿਨ ਫਿਰ ਫੜ ਕੇ ਲਿਆਏ ਆ।
ਹੂੰ। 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 ਬਹੁਤ ਚੰਗੇ।
ਆਹ ਸ਼ਾਖ ਵੀ ਇਹਨਾਂ ਚੋਂ।
ਇਹ ਆ ਗਏ, ਇਹ ਆ ਗਏ ਜਾਣੀ ਆਪਣੇ ਜਿਹੜੇ ਚਿੱਟੀਆਂ ਅੱਖਾਂ ਵਾਲੇ ਸ਼ਾਹ ਅੱਖੇ ਆ ਮਿੱਡੂਮਾਨ ਵਾਲੇ ਕਾਕੇ ਵਾਲੇ ਤੇ ਮਿੱਡੂਮਾਨ ਵਾਲੇ ਕਾਕੇ ਵਾਲੇ ਤੇ ਸ਼ਾਹ ਅੱਖੇ ਘੰਟੇ ਮੰਨੇ ਸ਼ਾਹ ਵਾਲੇ, ਉਹਨਾਂ ਦੀ ਮੈਸ ਆ ਇਹ।
ਹੂੰ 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 ਕੀ ਖੁਰਾਕ ਕੀ ਚੱਲਦੀ ਆ ਹੁਣ ਇਹਨਾਂ ਨੂੰ?
ਗੁੱਲੀ ਡੰਡਾ
ਕੱਲਾ ਕਣਕ ਵੀ ਕੱਲਾ ਗੁੱਲੀ ਡੰਡਾ?
ਨਾ, ਜੇ ਜਿਹੜਾ ਗੁੱਲੀ ਡੰਡੇ ਦੇ ਵਿੱਚ ਜਿੰਨਾ ਕਣਕ ਆ ਗਈ ਉਹੀ ਆ।
ਆਹੋ ਠੀਕ ਆ,
ਹਾਂ, ਬਾ ਹੋਰ ਕੁਛ ਨਹੀਂ ਪਾਉਂਦੇ ਆਪਾਂ,
ਜਮਾਂ ਫਿੱਟ ਪਾਇਆ ਕਬੂਤਰ, ਇੱਕ ਵੀ ਰੋਗ ਨਹੀਂ ਹੈਗਾ ਹੁਣ ਇਹਨਾਂ ਨੂੰ।
ਕੁਛ ਵੀ ਨਹੀਂ ਯਾਰ। ਗੁੱਲੀ ਡੰਡੇ ਨੂੰ ਮੈਨੂੰ ਲੱਗਦਾ ਹੁਣ ਲੈ ਕੇ ਆਇਆ ਸੀ ਮੈਂ, ਵੀ ਮੰਨ ਲਾ ਵੀ ਆਹ ਕੁਆਂਟਲ ਲਿਆਇਆ ਸੀਗਾ, ਨੇੜ ਲੱਗਣ ਵਾਲਾ ਹੋਊਗਾ, ਬਸ ਆਹ ਪਾਉਣਾ ਸ਼ੁਰੂ ਕਰਿਆ ਹੋਇਆ।
ਹੂੰ
ਜਿਹੜੀ ਕਣਕ ਵਿੱਚ ਆਉਂਦੀ ਆ ਬਸ ਉਹੀ ਕਣਕ ਪਾਉਂਦੇ ਆ।
ਨਿਰਾ ਤੇਲ ਜਾਂਦਾ ਹੁਣ ਇਹਨਾਂ ਨੂੰ ਯਾਰ। ਗੁੱਲੀ ਡੰਡੇ ਸਭ ਤੋਂ ਵੱਧ ਤੇਲ ਆ, ਥੱਲਿਓਂ ਵੀ ਦੇਖ ਕਿੰਨੇ ਸੋਹਣੇ ਪਏ ਆ।
ਹਾਂ
ਨਹੀਂ ਕਿਸੇ ਦਾ ਕਬੂਤਰ ਕਿਹੋ ਜਿਹਾ ਹੁੰਦਾ, ਕਿਸੇ ਦਾ ਚਰਦੀ ਜੰਮੀ ਹੁੰਦਾ, ਕਦੇ ਪੀਲਾ ਹੁੰਦਾ, ਕਿਸੇ ਦਾ ਕਿਵੇਂ ਹੁੰਦਾ, ਲਾਲ ਲਾਲ ਪਿਆ ਥੱਲੇ।
ਹੂੰ ਕੋਈ ਵੀ ਆਪਾਂ ਐਵੇਂ ਤੈਨੂੰ ਕਹਿ ਦਈਏ ਵੀ ਆਹ ਪਾਉਂਦੇ ਐਵੇਂ ਉਹ ਖੁਰਾਕ ਪਾਉਂਦੇ ਆ, ਕੁਛ ਨਹੀਂ ਪਾਉਂਦੇ।
ਹੂੰ ਹੂੰ
ਇਹ ਆਪਣੀ ਕੂੰ ਕਬੂਤਰੀ ਝੋਲਡਾ ਜਿੱਤੀ ਹੋਈ ਸੀ ਉਹ, ਹਾਂ, ਜਿਹੜਾ ਦੂਜਾ ਨੰਬਰ ਕਰਿਆ ਜੀ ਇਹਨੇ ਰਮਣੇ ਵੇਲੇ ਹੈ।
ਅੱਛਾ ਕੀ ਆਹ ਕਿਹੜੇ ਮੁੱਲ ਵਾਲਾ ਚੋਂ? ਆਹ
ਆ ਗਈ ਇਹ ਇਹ ਗੋਦ ਨਾਲ ਵਾਲੀ ਕਬੂਤਰੀ ਆਪਣੀ,
ਗੋਂਦ ਵਾਲੇ ਜਿੱਤੀ ਜਿਹੜੀ।
ਜਿਹੜੀ ਗੋਂਦ ਵਾਲ ਕੱਲੀ ਰਹਿ ਗਈ ਸੀਗੀ, ਚਾਰਾਂ ਨੇ ਤਿੰਨਾਂ ਦੀ ਇੱਕ ਪਾਸੇ ਹੋਈ ਹੋਈ ਸੀਗੀ ਤੇ ਬਹੁਤ ਚੰਗੀ ਉੱਡੀ ਸੀਗੀ।
ਹੂੰ ਹੂੰ
ਮੁੜ ਕੇ ਇਹ ਕੱਲੀ ਰਹਿ ਗਈ ਸੀਗੀ, ਇਹ ਪੰਜ ਕੁ ਵਜੇ ਬਾਜੀ ਨਿਬੜ ਗਈ, ਸਾਢੇ ਸੱਤ ਬੈਠੀ ਸੀ।
ਹੂੰ
ਤੇ ਉਦੋਂ ਬਾਅਦ ਇਹ ਦੂਜੀ ਬਾਜੀ ਮੈਂ ਛੱਡਤੀ ਸੀਗੀ ਲੰਮੇ ਜੱਟਪੁਰੇ, ਤੇ ਲੰਮੇ ਜੱਟਪੁਰਿਓਂ ਇਹ ਸਾਜਰੀ ਤੁਰ ਗਈ ਸੀ ਜਦੋਂ ਬਿੰਦਲ ਵਾਲੇ ਮੋਟਰ ਜਿੱਤਦੇ ਆ ਬਾਜੀ ਇਕੱਲੇ ਰਹਿ ਗਏ।
ਹੂੰ
ਤੇ ਇਹ ਉਦਣ ਵੀ ਉੱਥੇ ਮਾਣੂ ਕੇ ਸੀ ਪੂਰੀ ਲੇਟ ਹੀ ਬਾਈ ਚ ਨੇਰੇ ਹੋਏ।
ਹੂੰ
ਤੇ ਇਹ ਹੈਗੀ ਆ ਜਿਵੇਂ ਮੰਨ ਲਾ ਕਾਕੇ ਮਿੱਡੂ ਮਾਨ ਵਾਲਾ ਕਬੂਤਰ ਤੇ ਉਹ ਮੁੱਲ ਵਾਲੇ ਕਬੂਤਰ ਆਪਣੇ ਜਿਹੜੇ ਮੈਂ ਮੁੱਲ ਲੈ ਕੇ ਆਇਆ ਸੀ, ਉਹਨਾਂ ਦੀ ਮੈਸ ਆ।
ਹੂੰ ਆਹੋ, ਖੱਟੀਆਂ ਅੱਖਾਂ ਦੀ ਮੈਂ ਤਾਂ ਹੀ ਕਿਹਾ ਵੀ ਮੁੱਲ ਵਾਲਿਆਂ ਦੀ ਇਹ।
ਹਾਂ ਹਾਂ
ਹੂੰ ਬਹੁਤ ਚੰਗੀ ਆ ਉਹ। ਇਹ ਗੁੱਲੀ ਡੰਡੇ ਦਾ ਫਰਕ ਤੁਸੀਂ ਕਹਿੰਦੇ ਫਿਰ ਨਹੀਂ, ਸਰ੍ਹੋਂ ਵਾਲੇ ਕਬੂਤਰ ਦੇ ਪੈਰ ਦੇਖੋ, ਸਰੀਰ ਦੇਖਣ ਲਈ ਗੁੱਲੀ ਡੰਡੇ ਦਾ ਲਾਲ ਕਰ ਦਿੰਦਾ ਗੁੱਲੀ ਡੰਡਾ, ਸਰ੍ਹੋਂ ਨਾਲੋਂ ਵੀ ਵੱਧ ਪਾਵਰ ਦਿੰਦਾ।
ਇਹ ਆ ਆਪਣੀ ਜਾਣੀ ਕਿ ਝੋਲਡਾ ਜਿਹੜੇ ਸਾਲ ਹੋਈ ਸੀਗੀ।
ਇਹ ਜਿੱਤੀ। ਹੂੰ ਇਹ ਜਿੱਤੀ ਸੀ।
ਹਾਂ, ਇਹ ਜਿੱਤੀ ਸੀਗੀ, ਦੂਜਾ ਨੰਬਰ ਬਣਾਇਆ ਸੀਗਾ। ਬਗਵੱਤਰ ਲੱਗ ਗਿਆ ਨਾਲ।
ਚੰਬਕ ਲੱਗ ਗਿਆ, ਚੰਬਕ ਆਣਾ ਇਹਦੇ ਚ। ਆਹ ਕਿਹੜੇ ਕਬੂਤਰਾਂ ਦਾ ਬਾਈ?
ਇਹ ਆ ਗਈ ਆਪਣੀ, ਇਹ ਕਬੂਤਰ ਆ ਗਏ ਚਿੱਟੀਆਂ ਅੱਖਾਂ ਵਾਲੇ ਆਪਣੇ ਉਹ ਕਾਕੇ ਮਿੱਡੂ ਮਾਨ ਵਾਲੇ ਤੇ ਨਾਲ ਮੀ ਉਹ ਆ ਗਏ ਸ਼ਾਹ ਅੱਖੇ ਉਹਨਾਂ ਦੇ ਕੰਡੇ ਮੰਨੇ ਸਾਧ ਵਾਲੇ।
ਹੂੰ ਹੂੰ ਉਹ ਕਬੂਤਰਾਂ ਦੀ।
ਹਾਂ, ਉਹਨਾਂ ਦੋਨਾਂ ਦੀ ਮੈਸ ਆ ਇਹ ਜਾਣੀ ਕਿ। ਤੇ ਇਹਦਾ ਇਹਦਾ ਇਹ ਮੈਂ ਰੋਕ ਲਈ ਸੀਗੀ। ਦੋ ਭਰਾ ਸੀਗੇ ਐਂਕੀ ਦੇ ਬੱਚੇ ਸੀ ਇਹ। ਇੱਕ ਮੈਂ ਐਂਕੀ ਭੰਮੀਪੁਰੇ ਛੱਡਿਆ ਸੀਗਾ, ਉੱਡੀ ਬਹੁਤ ਚੰਗੀ ਜਾ ਕੇ ਚਾਰਾਂ ਕਬੂਤਰਾਂ 'ਚ ਸਾਡੀ ਛੇਆਂ 'ਚ ਬਾਜੀ ਹੋਈ ਸੀਗੀ।
ਹੂੰ
ਇੱਕ ਤਲਵਿੰਦਰ ਗਾ ਜੀ, ਇੱਕ ਗਰੇਵਾਲ ਜਗਰਾਉਂ, ਇੱਕ ਆਪਣੀ ਸੀਗੀ ਤੇ ਇੱਕ ਸੀਗਾ ਵਿੱਕੀ ਉਹਨਾਂ ਦਾ ਰੂਮੀ ਵਾਲਿਆਂ ਦਾ ਕਬੂਤਰ, ਇੱਕ ਕਬੂਤਰ ਹੋਰ ਸੀਗਾ।
ਹੂੰ ਹੂੰ
ਤੇ ਇਹ ਉੱਥੋਂ ਤੁਰ ਗਿਆ ਸੀਗਾ, ਇਹਦੀ ਉਹ ਬੱਚਾ ਜਾਣੀ ਕਿ ਉੱਥੇ ਜਿੱਤਿਆ ਸੀਗਾ। ਇਹ ਉਹਦੀ ਭੈਣ ਜੀ, ਇਹ ਵੀ ਬਾਹਲੀ ਜ਼ਿਆਦਾ ਉੱਡਦੀ, ਫਿਰ ਰੋਕ ਲਈ ਸੀ।
ਹੂੰ
ਹਾਂ।
ਬਸ ਕਰਤੀ ਬੰਦ। ਕਬੂਤਰ ਸਹੀ ਹੁਣ। ਚਲਾ ਦੇ। ਇਹ ਕਿਹੜੇ ਕਬੂਤਰਾਂ ਦਾ ਬਾਈ?
ਆਹ ਕਬੂਤਰ ਜਾਣੀ ਇਹਦੇ ਮਾਂ ਪਿਓ ਆਏ ਸੀਗੇ ਆਪਣੇ ਬਾਈ ਕੋਲੋਂ, ਪੂਰੀ ਕੋਲੋਂ, ਤੇ ਉਹ ਲੈ ਗਿਆ ਸੀਗਾ ਬੈਕ ਤੇ ਬਾਈ, ਤੇ ਇਹ ਆਪਣੇ ਘਰੇ ਗਿੱਝਿਆ ਹੋਇਆ ਸੀ, ਪੱਠਾ ਸੀਗਾ।
ਹੂੰ
ਇਹ ਪਹਿਲੇ ਸਾਲ ਜਦੋਂ ਮੈਂ ਚੇਲਾ ਬਣ ਕੇ ਆਇਆ, ਇਹ ਕਬੂਤਰ ਆਪਾਂ ਬੁੱਪਰਾਂ ਮੈਂ ਅੱਡਿਆ ਸੀ ਤੇ ਦੁਸਰ ਦੀ ਬਾਜੀ ਹੋਈ ਸੀਗੀ ਤੇ ਦੁਸਰ ਜਿੱਤਿਆ ਸੀਗਾ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਮੈਂ ਇਹ ਫੇਰ ਉਹਨਾਂ ਹੀ ਛੋੜ ਛੱਡਤਾ ਸੀ ਕਬੂਤਰ ਉਦੋਂ ਉਹੀ ਸੀਜ਼ਨ ਦੇ ਵਿੱਚ।
ਹੂੰ ਹੂੰ
ਤੇ ਉਹ ਗਰਮੀ ਦੀ ਬਾਜੀ ਸੀ, ਇਹਦੀਆਂ ਇੰਨੀਆਂ ਇੰਨੀਆਂ ਗੱਗੇ ਕੰਨੀਆਂ ਰਹਿੰਦੀਆਂ ਸੀਗੀਆਂ, ਚੜ੍ਹਨ ਵਾਲੀਆਂ ਇੰਨੀਆਂ ਇੰਨੀਆਂ।
ਹੂੰ ਹੂੰ
ਤੇ ਕਬੂਤਰ ਨੇ ਮਤਲਬ ਇਕੱਲਾ ਰਹਿ ਗਿਆ ਸੀ ਐਂਡ ਤੇ।
ਤਾਂ ਵੀ ਇੰਨਾ ਉੱਡਿਆ।
ਹਾਂ, ਇੱਕ ਆਪਾਂ ਛੱਤੋ ਵਾਲੀ ਨਾਲ ਵੰਡ ਲਈ ਸੀਗੀ ਬਾਜੀ, ਤੇ ਐਂਡ ਤੇ ਜਾ ਕੇ ਉਹ ਆਉਣੀ ਜਾਣੀ ਕਰਦਾ ਸੀਗਾ ਤੇ ਬਹੁਤ ਜ਼ਿਆਦਾ ਚੰਗਾ ਉੱਡਿਆ, ਤੇ ਇਹਦੀ ਲਾਤ ਵੀ ਆਪਣੇ ਕੋਲੇ ਬਹੁਤ ਚੰਗੀ ਉੱਡਦੀ ਆ।
ਹੂੰ ਹੂੰ
ਤੇ ਦੋ ਬਾਜੀਆਂ ਜਿੱਤਿਆ ਹੋਇਆ ਕਬੂਤਰ ਆ, ਜਾਣੀ ਕਿ ਜਿਹੜਾ ਜਾਣੀ ਕਿ ਸਭ ਤੋਂ ਪਹਿਲਾਂ ਇਹ ਇਹ ਕਬੂਤਰ ਨੇ ਆਪਣਾ ਨਾਂ ਕੱਢਿਆ।
ਹੂੰ ਬਾਹਲਾ ਚੰਗਾ ਕਬੂਤਰ ਆ।
ਨਹੀਂ ਆ ਗਿਆ ਕਮੰਡਲਾ ਹਨਾ ਇਹ।
ਹੂੰ
ਹਾਂ, ਰਿਆ ਗਿਆ ਅੰਦਰੋਂ।
ਹਾਂ, ਚਿੱਟੀ ਕਾਲੀ ਦਾ।
ਹਾਂ, ਇਹ ਕਾਕੇ ਮਿੱਡੂਮਾਨ ਵਾਲਾ ਉਹ ਕਬੂਤਰ ਜਿਹੜੇ ਪਹਿਲਾਂ ਤੁਰੇ ਆਉਂਦੇ ਸੀ, ਇਹ ਵੱਡਾ ਵਾ, ਜਾਣੀ ਕਿ ਜਾਣੀ ਵੱਡੇ ਕਬੂਤਰ ਦਾ ਸਕਾ ਵਾ, ਜਾਣੀ ਕਿ ਸਕਾ ਉਹਨਾਂ ਦੀ ਜਾਣੀ ਲਾਦ ਆ, ਉਹਦਾ ਪੁੱਤ ਆ।
ਹੂੰ
ਇਹ ਚਿੱਟੀਆਂ ਦੇ ਵੀ ਕੱਢ ਦਿੰਦੇ ਆ, ਸ਼ਾਹ ਅੱਖਾਂ ਵੀ ਪਾ ਦਿੰਦੇ ਆ, ਤੇ ਜਾਂ ਕੋਈ ਲਾਲ ਚੀਨਾ ਜਿਹਾ ਕੱਢੂ ਫਿੱਕਾ ਜਿਹਾ, ਸਿਰ ਤੋਂ ਲਾਲ ਪਾ ਦੂ ਟੁੱਚ ਜੀ।
ਹੂੰ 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 ਨਿਸ਼ਾਨੀ ਆ ਬਰੀਡ ਦੀ।
ਹੂੰ ਨਾਲ ਦੇਖ ਲੈ ਕਿੰਨੇ ਜੋੜੇ ਆ।
ਹੂੰ ਆ ਕਬੂਤਰ।
ਇਹ ਕਬੂਤਰ ਜਿਹੜੇ ਮੁੱਲ ਲਿਆਂਦੇ ਸੀਗੇ ਆਪਾਂ, ਉਹ ਇਹ ਉਹਨਾਂ ਚੋਂ ਆਉਂਦੇ ਆ ਜਿਹੜੇ ਜਿਵੇਂ ਮੰਨ ਲਾ ਜਿਹੜੀ ਆ ਗਈ ਝੋਲਡਾਂ, ਆਹ ਬੋਪਰਾਂ ਵਾਲੀ ਆ ਗਈ, ਝੋਲਡਾਂ ਵਾਲਿਆਂ ਦੀ ਵਿੱਚ ਮਿੱਸ ਪੈ ਗਈ, ਇਹ ਉਹ ਕਬੂਤਰ ਆ।
ਹੂੰ ਹੂੰ ਹੂੰ
ਜਾਣੀ ਇਹ ਆਪਾਂ ਬੁਰਜ ਨਕਲੀਆਂ ਛੱਡਿਆ, ਬੁਰਜ ਹਰੀ ਸਿੰਘ ਛੱਡਿਆ ਸੀਗਾ ਉਦੋਂ।
ਹੂੰ
ਕਬੂਤਰ ਦਿਨ ਰਾਜਮੇ ਜੀ ਸੀਗੇ, ਜਿੱਤਿਆ ਸੀਗਾ ਕਬੂਤਰ, ਇਹ ਰੋਕ ਲਿਆ ਸੀ ਫਿਰ ਘਰੇ ਬਹੁਤ ਜ਼ਿਆਦਾ ਉੱਡਦਾ ਸੀ ਗਰਮੀ 'ਚ, ਫਿਰ ਇਹ ਕਿਹਾ ਗਮਾ ਲਾਂਗੇ।
ਹੂੰ
ਇਹਦਾ ਭਰਾ ਹੀ ਅਸੀਂ ਢਪਾਲੀ ਛੱਡਿਆ ਸੀਗਾ, ਢਪਾਲੀ ਇਕੱਲਾ ਰਹਿ ਗਿਆ ਸੀ ਉਹ।
ਹੂੰ ਹੂੰ
ਤੂੰ ਬਾਜੀ ਸਾਡੀ ਹੋ ਗਈ ਸੀਗੀ, ਮੁੰਡਾ ਉਹ ਜੰਗੀਆਣੇ ਦਾ ਸੀਗਾ ਪਿੰਦਰ, ਤੇ ਉਹਦੇ ਨਾਲ ਕਰ ਲਈ ਸੀਗੀ, ਤੇ ਉਹ ਉੱਡਿਆ ਇਹ ਵੱਧ ਸੀ, ਇਹਦਾ ਭਰਾ ਬਹੁਤ ਉੱਡਿਆ ਸੀਗਾ ਘਰੇ।
ਹੂੰ ਹੂੰ ਹੂੰ
ਫਿਰ ਇਹ ਰੋਕ ਲਿਆ ਸੀ ਫਿਰ ਬਾਜੀ ਇੱਕ ਛੱਡ ਕੇ।
ਹੂੰ
ਡੈਡੀ, ਬੱਚੇ ਬੰਨ ਦੇ।
ਬੰਨ ਦਿੰਨੇ ਆ।
ਹੂੰ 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 ਹੂੰ। ਆ ਵੀ ਕਮੰਡਲਾ ਹਨਾ।
ਹੂੰ ਇਹ ਆ ਗਿਆ ਜਿਵੇਂ ਮੰਨ ਲਾ ਅਹ, ਸਾਧ ਵਾਲੇ ਕਬੂਤਰਾਂ ਚੋਂ ਤੇ ਉਹ ਆਪਣੇ ਚਿੱਟੀਆਂ ਵਾਲੇ ਮਿੱਡੂਮਾਨ ਵਾਲੇ ਕਾਕੇ ਦੇ ਕਬੂਤਰਾਂ ਚੋਂ ਮਿੱਸਾ ਆ ਗਿਆ ਇਹ। ਇਹ ਕੀ ਰੋਕ ਲਿਆ, ਇਹ ਡਾਇਆ ਨਹੀਂਗਾ, ਆਪਾਂ ਬੱਚਿਆਂ ਨੂੰ ਰੱਖ ਲਿਆ। ਕਮੰਡਲਾ ਫਿਰ ਕੋਈ ਕੋਈ ਕੱਢਦੇ ਆ ਇਹ।
ਹੂੰ
ਹਲਫ ਨੋਕਾ ਕੱਢਿਆ ਵਾ ਇੱਕ ਇਹਨੇ, ਇਹ ਫਿਰ ਰੋਕ ਲਿਆ।
ਹੂੰ ਕਿਵੇਂ ਉਡਾਨ ਲੂ ਨੂੰ ਵੱਧ ਉੱਡਦੇ?
ਬਾਲੇ ਚੰਗੇ ਆ ਜਾਣੀ ਇਹ ਨਾ ਡੈਗ, ਇਹ ਕਬੂਤਰਾਂ ਦੀ ਇੱਕ ਅੱਗੇ ਨਾ ਡੈਗ ਮੰਨਦੇ ਆ ਇਹ ਤੇ ਜਾਣੀ ਨੀਵੇਂ ਵੀ ਉੱਡਦੇ ਆ ਤੇ ਉੱਚੇ ਵੀ ਉੱਡਦੇ ਆ।
ਹੂੰ
ਮੈਂ ਹਸਨਪੁਰ ਛੱਡਿਆ ਸੀ, ਸਾਰੀ ਦਿਹਾੜੀ ਨੀਵਾਂ ਨੀਵਾਂ ਉੱਡ ਕੇ ਟਾਈਮ ਕਰਤਾ ਉਹਨੇ।
ਹੂੰ
ਡੈਡੀ, ਕਿੱਥੇ ਬੰਨਣੇ ਆ?
ਆ ਮਖਿਆਲ ਤੋਂ ਬਾਅਦ ਜੀ
ਔਰਲੇ ਪਾਸੇ ਬੰਨ ਦੇ ਇੱਧਰ ਹੀ ਜਾਂ ਕੱਟਾ ਬੰਨੋ ਦੂਜੇ ਪਾਸੇ।
ਆਹ ਕਿਹੜਾ?
ਇਹ ਤਲਵੰਡੀ ਵਾਲਾ ਕਬੂਤਰ ਆ ਗਿਆ।
ਹੂੰ ਤੇ ਮੁੱਲ ਵਾਲੇ ਆ ਵੀ?
ਇਹ ਹਾਂ, ਇਹ ਵੀ ਮੁੱਲ ਵਾਲਿਆਂ ਦਾ ਵਾ। ਇਹਦੇ ਵਿੱਚ ਅੱਜ ਕਾਕੇ ਵਾਲੀ ਇਹ ਲਾਲ ਸਿਰੇ ਤੇ ਖੱਟੀਆਂ ਜਾਂ ਵੀ ਮੰਨ ਲਾ ਮਾੜਾ ਮੋਟਾ ਇੱਥੇ ਟੱਕ ਜਾ ਕੱਢ ਦੇਣਗੇ ਸਿਰ ਤੇ, ਬਸ ਇਹੋ ਜਿਹਾ ਕੁਛ ਹੀ ਆ ਬਸ ਇਹਨਾਂ ਦਾ, ਆਹੀ ਰੰਗ ਕੱਢਦੇ ਆ।
ਤੇ ਮੁੱਲ ਵਾਲੇ ਸਾਰੇ ਲਾਲ ਸਿਰੀ ਕੱਢਦੇ ਆ। ਹੂੰ
ਤੇ ਇਹ ਤਲਵੰਡੀ ਛੱਡਿਆ ਸੀਗਾ, ਜਾਣੀ ਬਹੁਤ ਗਰਮੀ ਵਾਲੀ ਬਾਜੀ ਉਹਨੇ ਪੰਜ ਹਜ਼ਾਰ ਵਾਲੀ ਕਰਾਈ ਸੀ ਆ ਤਲਵੰਡੀ ਰਾਏ ਵਾਲਿਆਂ ਨੇ, ਤੇ ਆਪਣਾ ਤਿੰਨਾਂ ਚ ਬਾਜੀ ਹੋ ਗਈ।
ਹੂੰ
ਚੌਥਾ ਕਬੂਤਰ ਆਪਣਾ ਚਲਿਆ ਗਿਆ ਸੀ ਨਾਲ ਦੇ ਪਿੰਡ ਬੁਰਜ, ਤੇ ਟਾਈਮ 'ਚ ਚਲਿਆ ਗਿਆ ਸੀਗਾ ਤੇ ਉੱਥੇ ਬਹਿ ਗਿਆ ਸੀਗਾ ਫਿਰ ਇਹ ਜਾ ਕੇ ਛਤਰੀ ਤੇ ਕਿਸੇ ਦੀ।
ਹੂੰ ਹੂੰ
ਤੇ
ਖੜੀ ਕਮਲ।
ਆਹ ਆਪਾਂ ਛੱਡਿਆ ਸੀਗਾ ਬੀੜ ਬੱਧਣੀ।
ਹੂੰ
ਇਹ ਛੇਵਾਂ ਜਦੋਂ ਗੋਰੇ ਨੇ ਲਹਾਰੇ ਵਾਲੇ ਨੇ ਬਾਜੀਆਂ ਕਰਾਈਆਂ ਸੀਗੀਆਂ।
ਕਿੰਨੀ ਉਮਰ ਹੋ ਗਈ ਇਹਦੀ?
ਇਹ ਲਾਲਾ ਵੀ ਤੂੰ ਅਠਾਰਾਂ ਕੁ ਦੀ ਗੱਲ, ਅਠਾਰਾਂ ਜਾਂ ਅਠਾਰਾਂ ਅਠੂਰਾਂ ਦੀ ਗੱਲ, ਅਠਾਰਾਂ ਉੱਨੀ ਦੀ, ਤੇ ਅਠਾਰਾਂ ਉੱਨੀ ਦੀ ਸੀਗੀ ਇਹ।
ਹੂੰ
ਇਹ ਛੇ ਕਬੂਤਰ ਹਾਰ ਗਿਆ ਸੀਗਾ, ਜਾਣੀ ਪਿਓਰ ਕਬੂਤਰ ਸੀ ਇਹ ਕਾਕੇ ਵਾਲੇ ਕਬੂਤਰਾਂ ਚੋਂ ਆਪਣੇ ਵਾਲਿਆਂ ਚੋਂ। ਤੇ ਇਹ ਅਸੀਂ ਛੱਡਿਆ ਤੇ ਮੰਨ ਲਾ ਛੇਵਾਂ ਹਾਰ ਗਿਆ ਸੀ ਇਹ, ਪੰਜਾਂ 'ਚ ਬਾਜੀ ਹੋ ਗਈ, ਛੇਵਾਂ ਹਾਰ ਗਿਆ ਸੀਗਾ ਇਹ, ਮੁੜ ਕੇ ਬਾਜੀ ਨਹੀਂ ਛੱਡਿਆ ਆਪਾਂ। ਇਹਦੀ ਲਾਦ ਬਹੁਤ ਉੱਡਦੀ ਆ। ਇਹ ਛਾਹ ਅੱਖੇ ਕਬੂਤਰ ਕੱਢ ਦਿੰਦਾ ਕਿਤੇ ਤੇ ਜਾਂ ਚਿੱਟੀਆਂ ਦੇ।
ਹੂੰ
ਕੁਆਲਿਟੀ ਬਹੁਤ ਜ਼ਿਆਦਾ ਆ ਜੀ, ਭੱਬੂ ਭੁੱਬੂ ਬਹੁਤ ਹੈ ਇਹਨਾਂ ਦੇ। ਐਂਕੀ ਜਿਹੜਾ ਮੰਨ ਲਾ ਵੀ ਤੂੰ ਉਹ ਛੱਡਿਆ ਸੀ ਆਪਾਂ ਭੰਮੀਪੁਰੇ ਬੱਚਾ ਕਹਿੰਦਾ ਜਿਹੜਾ ਜਿੱਤਿਆ, ਉਹ ਬੱਚਾ ਇਹ ਕਬੂਤਰ ਦਾ ਸੀਗਾ, ਜਾਣੀ ਇਹ ਇਹਦਾ ਇਹਦਾ ਇਹ ਪਿਓ ਆ ਉਹਦਾ।
ਹੂੰ ਬਘਿਆੜ ਦਾ।
ਹੂੰ
ਹੂੰ ਹੂੰ ਆ ਵੀ ਇਹਨਾਂ ਚੋਂ ਹੀ।
ਹਾਂ, ਇਹ ਵੀ ਇਹਨਾਂ ਚੋਂ ਹੀ ਆ, ਇਹ ਵੀ ਰੋਕਿਆ ਹੋਇਆ ਵਾ। ਇਹ ਛਾਵਾਂ ਵਾ ਜਾਣੀ ਕਿ ਕਾਕੇ ਵਾਲਿਆਂ ਦਾ, ਇਹ ਰੋਕਿਆ ਹੋਇਆ ਜਾਣੀ ਹੁਣ ਆਪਣੇ ਕੋਲੇ ਜਿਹੜੇ ਬਾਹਲੇ ਵੱਡੇ ਸੀ ਉਹ ਤਾਂ ਮਰ ਮੁਰ ਗਏ, ਜਾਣੀ ਇਹ ਰਹਿ ਗਏ ਹੁਣ, ਜਾਣੀ ਛਾਵੇਂ ਆ ਜਾਣੀ ਕਿ ਇਹ।
ਹੂੰ ਹੂੰ ਬੜੇ ਚੰਗੇ ਕਬੂਤਰ ਆ ਦੋਨੇ ਚਿੱਟੀਆਂ ਦੇ।
ਹੂੰ, ਇਹ ਛਾਵੇਂ ਜਾਣੀ ਇਹਨਾਂ ਦੇ ਜਾਣੀ ਕਿ ਰੋਕ ਹੀ ਲਈਦੀ ਆਪਾਂ, ਛੱਡਦੇ ਨਹੀਂ ਨਸਲ ਨੂੰ ਹੀ।
ਇਹ ਭਾਈ ਦੇ ਪੁੱਛਦੇ ਨਹੀਂ?
ਨਹੀਂ ਚਲੇ ਜਾਂਦੇ ਆ ਵਿੱਚ ਦੀ, ਕੋਈ ਕੋਈ ਤਾਂ ਚਲਿਆ ਜਾਂਦਾ
ਹੂੰ ਹੂੰ
ਜਾਣੀ ਇਹ ਪੱਧਰ ਉੱਡਦੇ ਆ ਜਾਣੀ ਕਿ ਵੱਧ ਜਾਣੀ ਚਲਿਆ ਜਾਂਦਾ।
ਹੂੰ
ਜਾਣੀ ਵੱਡੇ ਪਿੰਡ ਤੋਂ ਤਾਂ ਗਿਆ ਨਹੀਂਗਾ, ਛੋਟੇ ਪਿੰਡ ਤੇ ਛੱਡਿਆ ਸੀ ਮੈਂ ਕਿ ਬ- ਇੱਥੇ ਛੱਡਤਾ ਸੀਗਾ ਰੂਪਾਵਤੀ, ਉੱਥੋਂ ਚਲੀ ਗਈ।
ਹੂੰ ਹੂੰ ਉਹ ਕੁਦਰਤੀ ਵਗ ਜੂਗਾ।
ਹਾਂ, ਜਾਣੀ
ਹੂੰ ਇੱਕ ਹੀ ਛੱਡੇ ਛੋਟੇ ਪਿੰਡ ਦੇ।
ਇੱਕ ਹੀ ਛੱਡਿਆ ਮੈਂ, ਛੱਡਦੇ ਨਹੀਂ ਇਹਦੇ ਆਪਾਂ, ਬਹੁਤ ਟਾਈਮ ਬਹੁਤ ਘੱਟ ਛੱਡਦੇ ਆ, ਬਸ ਰੋਕ ਲਈਦੇ ਆ ਗਾਂਹ ਇਹਨਾਂ ਦੀ ਦੂਏ ਤੀ ਥਾਂ ਤੇ ਨਸਲ ਤੁਰੀ ਜਾਂਦੀ ਹੈਗੀ ਆ, ਉਦੋਂ ਛੱਡ ਹੀ ਜਾਈਦਾ ਪਾ ਕੇ ਮੇਲ।
ਹੂੰ ਆ ਉਹਦੇ ਨਾਲੋਂ ਚੰਗਾ ਕਬੂਤਰ ਆ ਜਿਹੜਾ ਪਹਿਲਾਂ ਹੋਇਆ ਸੀ।
ਹੂੰ, ਇਹ ਵੱਡਾ ਨਾ ਫਿਰ ਉਹਦੇ ਨਾਲੋਂ ਵੀ।
ਅੱਛਾ।
ਹਾਂ,
ਹੂੰ ਤਾਂ ਹੀ ਚੰਗਾ ਵੀਰੇ ਪਿਓਰ ਚ।
ਤੇ ਉਹ ਥੋੜਾ ਜਿਹਾ ਫਿਰ ਆਪਾਂ ਨੂੰ ਮੇਲ ਮੂਲ ਪਾਉਣੇ ਪੈ ਜਾਂਦੇ ਆ ਪੂਰਾ। ਜਾਣੀ ਛਾਵਾਂ ਜਾਣੀ ਕਿ ਇੱਕ ਅੱਧਾ ਕਬੂਤਰ ਹੀ ਹੈ, ਜਾਣੀ ਕਿ ਉਹ ਵੀ ਉਹਦੇ ਸਿੱਧਾ ਛਾਵਾਂ ਨਹੀਂ, ਜਾਣੀ ਕਿ ਉਹਦੇ ਵਿੱਚ ਹੈਗੀ ਆ ਪੱਚੀ ਪਰਸੈਂਟ, ਜਾਣੀ ਉਹ ਛਾਵਾਂ ਕੋਈ ਕਬੂਤਰ ਨਹੀਂ ਹੋਊਗਾ ਆਪਣੇ ਕੋਲੇ।
ਹੂੰ ਹੂੰ
ਨਹੀਂ ਆਪਾਂ ਆਹ ਕੰਨੇ ਮੰਨੇ ਸਾਧ ਵਾਲੇ ਕਬੂਤਰ ਸਭ ਆ।
ਹੂੰ ਆਹ ਜਮਾ ਸਹੀ।
ਬਾਕੀ ਤੈਨੂੰ ਹੁਣ ਤੂੰ ਬਹੁਤ ਇੰਟਰਵਿਊ ਕਰੀਆਂ।
ਹੂੰ
ਆਪਣੇ ਕੋਲੇ ਚਾਰ ਆ ਇਹ। ਇਹਨਾਂ ਇਹ ਤਾਂ ਜਾਣੀ ਕਿ ਲੋ ਨੂੰ ਅੱਗੇ ਖਾਂਦੇ ਹੀ ਆ ਯਾਰ।
ਹੂੰ
ਜਾਣੀ ਜੇ ਇਹਨਾਂ ਨਾਲ ਪਾਉਣੇ ਕਾਕੇ ਨਾਲ ਆਪਣੇ ਤਾਂ ਇਹਨਾਂ ਨਾਲ ਹੀ ਲੱਗੇ ਹੋਏ ਆ ਬਸ, ਚਾਹੇ ਉਹ ਭੂਰੀ ਵਾਲੇ ਪੱਠੇ ਨਾਲ ਪਾ ਲਾ, ਇਹਨਾਂ ਨਾਲ ਪਾ ਲਾ।
ਹੂੰ
ਜਿਹੜੀ ਮੈਂ ਤੈਨੂੰ ਕਹਿੰਦਾ ਇਹਨਾਂ ਦੀ ਸ਼ਾਹ ਅੱਖੇ ਜਿਵੇਂ ਚਿੱਟੀਆਂ ਦੇ ਕੱਢਿਆ ਉਹ ਚਿੱਟੀਆਂ ਨਾਲ ਲਾਈ ਜਾਣੇ, ਜਿਹੜੇ ਸ਼ਾਹ ਕੇ ਕੱਢੇ ਸ਼ਾਹ ਅੱਖਾਂ ਨਾਲ ਲਾਈ ਜਾਣੇ। ਹਾਂ,
ਆਹ
ਆਹ ਕਬੂਤਰ ਆਪਣਾ ਜਿਹੜਾ ਮੁੱਲ ਇਹ ਵੱਡਾ ਜਿਹੜਾ ਉਦੋਂ ਮੈਂ ਇਹ ਮੁੱਲ ਲਏ ਸੀਗੇ, ਇਹ ਜਾਣੀ ਕਿ ਜਿੰਨੇ ਇਹਦੇ ਭੈਣ ਪਹਿਲਾਂ ਵੀ ਭਰਾ ਦੇ ਮੁੱਢ ਇਹ ਆ ਜਾਣੀ ਕਿ।
ਇਹ ਲੈ ਮੁੱਢ ਇਹ ਆ ਮੁੱਲ ਵਾਲਿਆਂ ਦਾ।
ਹਾਂ, ਜਾਣੀ ਇੱਕ ਇਹਦੀ ਨਾਲ ਦੀ ਕਬੂਤਰੀ ਉਹ ਮੈਂ ਕਹਿੰਦਾ ਬੈਠੀ ਆ ਉਹ ਕਮਲ ਕਾਲੀ ਚ ਫੜ ਕੇ ਲਿਆਈ, ਇੰਨੀ ਕੁ ਕਾਲੀ ਨੋਕ ਆ, ਖੱਟੀਆਂ ਅੱਖਾਂ ਦੀ ਆ, ਕੱਟ ਕਰੀ ਹੋਈ ਆ, ਕੱਟ ਕਰੀ ਆ, ਕਾਲੀ ਨੋਕ ਖੱਟੀਆਂ ਅੱਖਾਂ ਦੀ ਆ, ਸਿਰ ਤੇ ਕਾਲੇ ਜੇ ਟੁੱਚ ਆ।
ਕਿੰਨੇ ਕਬੂਤਰ ਲਿਆਂਦੇ ਸੀ ਬਾਈ ਮੁੱਲ ਇਹ?
ਇਹ ਯਾਰ ਸੋਲਾਂ ਲਿਆਂਦੇ ਸੀ ਉਦੋਂ ਤਾਂ ਮੈਂ, ਤੇ ਸੋਲਾਂ ਦੇ ਵਿੱਚੋਂ ਵਿੱਚ ਲਾ ਲਾ ਤੂੰ ਮੇਰੇ ਤੋਂ ਬਾਜੀਆਂ ਬੂਜੀਆਂ ਛੱਡ ਕੇ ਪੱਠੇ ਸੀਗੇ।
ਹੂੰ ਸਟਾਪ ਕਰੀ ਸੀ? ਸਟਾਪ ਕਰੀ ਸੀ ਫੇਰ ਤਾਂ ਠੀਕ ਆ। ਆਹ ਉਹਦੇ ਨਾਲ ਲੱਗੀ ਵੀ ਆ।
ਹਾਂ, ਇਹ ਨਾਲ ਇਹ ਇਹ ਜੋੜਾ ਮੇਨ ਸੀਗਾ ਜਾਣੀ ਕਿ ਇਹਨਾਂ ਦੇ ਖਾਤੇ ਆਪਾਂ ਨੂੰ ਇੰਨੇ ਪੈਸੇ ਲਾਉਣੇ ਪੈ ਗਏ ਉਦੋਂ।
ਇਹ ਕਬੂਤਰ ਨਾਲ ਇਹ ਕਬੂਤਰ ਦੀ।
ਇਹ ਕਬੂਤਰ ਨਾਲ ਆਹ ਕਬੂਤਰੀ ਸੀ ਜਿਹੜੇ ਤਲਵੰਡੀ ਛੱਡਿਆ ਉਹ ਇਹਨਾਂ ਦਾ ਸੀਗਾ, ਜਿਹੜੇ ਗੋਂਦ ਵਾਲ ਜਿੱਤਦੀ ਆ ਉਹ ਜਿਵੇਂ ਮੈਚ ਗਾਂਹ ਪਾ ਕੇ ਉਹਨਾਂ ਦੇ ਪੁੱਤਾਂ ਨਾਲ ਉਹ ਕਢਾਈ, ਫਿਰ ਮੰਨ ਲਾ ਜਿਵੇਂ ਝੋਲ ਨਾਲ ਲਾਲ ਸਿਰੇ ਛੱਡੇ ਉਹ ਕਢਾਈ, ਇਹਨਾਂ ਦੇ ਜਾਣੀ ਕਿ ਉਹ ਕਰ ਲਏ ਕਰ ਲਏ।
ਹੂੰ ਇਹ ਜੋੜਾ ਮੇਨ ਸੀ।
ਇਹ ਜੋੜਾ ਮੇਨ ਸੀ।
ਹੁਣ ਜਾਣੀ ਚੇਲਿਆਂ ਕੋਲੇ ਵੀ ਸਾਰਿਆਂ ਕੋਲੇ ਹੈ।
ਇੱਕ ਇੱਕ ਜੋੜੇ ਇੱਕ ਜੋੜੇ ਕਰਕੇ ਇੰਨੇ ਪੈਸੇ ਲਾਉਣੇ ਪਏ।
ਹਾਂ, ਇਹ ਫਿਰ ਇੱਕ ਬਾਲਟੀ ਇਹਨਾਂ 'ਚ ਹੀ ਬਾਹਲੀ ਜ਼ਿਆਦੇ ਸੀ,
ਹੂੰ
ਜਾਣੀ ਲੋ ਨੂੰ ਯਾਰ ਇਹ ਨਹੀਂ ਦੱਬਦੇ ਗੇ।
ਹੂੰ ਠੀਕ ਆ ਬਾਈ, ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤੇ ਅਗਲੀ ਵੀਡੀਓ ਲੈ ਕੇ ਮਿਲਦੇ ਆ ਬਹੁਤ ਜਲਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।